ਅੱਪਾ ਨੇ ਇਸ ਤਰੀ ਬਾਰ-ਬਾਰ ਜਦੋਂ ਸਰਕਾਰਾਂ ਨੇ ੱਤਕਾ ਕਰਿਆ ਸਰਕਾਰਾਂ ਨੇ ਹਰਿਆਣਾ ਕੇਂਦਰ ਨਹੀਂ ਬਣਦੀਆ ਸਰਕਾਰਾਂ ਨੇ ਮਾਰੇ 1000 ਤੋਂ 1000 ਤੋਂ ਵੱਧ ਮਾਰੇ ਸੱਜਿਆਂ ਦੀ ਜਾਨਾਂ ਲਈ ਉਸੇ ਤਰ੍ਹਾਂ ਅੱਜ ਅੱਪਾ ਨੇ ਵੀ ਹਰ ਰੋਜ਼ ਇਨਕੇ ਖਿਲਾਫ ਪ੍ਰਦਰਸ਼ਨ ਕਰ ਕਰਕੇ 400 ਪਾਰ ਵਾਲਿਆਂ ਨੂੰ ਸਵਾ 200 ਪਾਰ ਔਰ 75 ਪਾਰ ਵਾਲੇ ਜਿਹੜੇ ਪਤਾ ਵੀ ਨਹੀਂ ਕਿਤਨੇ ਪਾਰ ਹੋਣੇ ਨਹੀਂ ਹੋਣੇ ਆਪ ਲੋਗਾਂ ਦੀ ਮਜਬੂਤੀ ਕਰਕੇ ਆਪ ਬੜੇ ਆਰਾਮ ਤੇ ਬੈਠ ਜਾਓ ਟ੍ਰੇਨ ਵਾਲੇ ਵੀ ਰੁੱਕੇ ਔਰ ਮੇਰੀ ਬੇਨਤੀ ਹੈ ਚਟੜਾ ਸਾਹਿਬ ਨੂੰ ਪਾਣੀ ਦਾ ਇੰਤਜ਼ਾਮ ਕਰਾ ਪਾਣੀ ਕਿੱਥੇ ਰੁਕੇ ਹੈਗੇ ਮੈਂ ਤਾਂ ਵੜ ਜਾ ਬੈਠ ਜਾ ਇਹੀ ਇਕੱਠਾ ਹੋ ਰਿਓ ਜਿੱਥੇ ਬੈਠੇ ਸਾਰੇ ਯਾਰ ਬੈਠੇ ਇਹੀ ਭਗਵਾਨ ਰੁੱਕੀ ਰੁੱਕੀ ਕੋਈ ਨਹੀਂ ਹੈ ਇਹਨਾਂ ਸਰਕਾਰਾਂ ਮਾਰਕ ਦੀ ਤਾਕਤ ਨਹੀਂ ਹੈ ਆਪ ਲੋਕਾਂ ਨੇ ਗੱਡੀਆਂ ਛੋੜ ਰਹੇ ਡਰੈਕਾ ਦੇਖ ਰਹੇ ਹੋ ਆ ਨਹੀਂ ਪਿਛਾੜਦੇ ਬੈਠ ਕੇ ਬੈਠ ਕੇ ਬਿਛਰੇ ਹਾਲਾ ਬੈਠੇ ਆ ਉਹ ਇਹਨੇ ਕੋਈ ਨਾ ਅਪਰ ਡੰਡਾ ਚਲਾ ਲਏ ਕੋਈ ਬਣਾ ਦੇ ਆਪ ਲੋਕਾਂ ਨੇ ਕੁੱਝ ਨਾ ਸੋਪੇ ਕਰਮ ਲੱਗਿਆ ਚੋਣ ਗਰਮੀ ਬਨ ਗਿਆ ਆਵਾਜ਼ ਨੂੰ بلند ਕਰਨਾ ਨੱਕਾ ਸੋਧਰੇ ਵੀ ਲਖੀਰ ਪਸਰੀ ਕੇਂਦਰੋਂ ਮਾ हवजो <laughs> सिरपि भाई तो ज्यादा से ज्यादा अपना प्रेर रुक तो जिंदाबाद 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 श्रीकाल हाँ जी हाँ ਤਨ ਕਾਲਾਂ ਨੂੰ ਕਿਸ ਤਰ੍ਹਾਂ ਫੋਲੋ ਕਰਨਾ ਜੇ ਕਿਉਂਤੀ ਘਟ ਹੁੰਦੀ ਤੇ ਆਪਕੇ ਸਾਹਮਣੇ ਇਹ ਪ੍ਰਸ਼ਾਸਨ ਚੱਕਾ ਸੈਟ ਨਾ ਕਰ ਦਿੰਦਾ ਰੇਲ ਲੰਮ ਨੂੰ ਲੰਮ ਦੀ ਆਪ ਸਭ ਲੋਕਾਂ ਦਾ ਨੰਵਾਜ਼ਾ ਅਭਿਆਸਾਂ ਕਿਹਾ ਮਪੰਤੇ ਪੇਟੀਆਂ ਦਾ ਐਸਪੀ ਜੀ ਨੇ ਹਮਗਾਓ ਸਾਰੇ ਸਾਥੀਆਂ ਨੂੰ ਪਾਣੀ ਦਾ ਇੰਤਜ਼ਾਮ ਕਰਾਓ ਔਰ ਬੜੇ ਆਰਾਮ ਤੇ ਬੈਠ ਜਾਓ ਔਰ ਮੈਂ ਬੇਨਤੀ ਕਰੂੰਗਾ ਮਨਜੀਤ ਸਿੰਘ ਮਚੰਡਾ ਆਣਗਾ ਮੈਂ ਸਭਾ ਬਹੁਤ ਬਾਕੀ ਸਾਰੇ ਬੱਤੇ ਸਿੰਘ ਵਰਗੇ ਨੂੰ ਬੇਨਤੀ ਆਣ ਕੇ ਆਪਣੇ ਜਿਆਦੀ ਆਪਣੀ ਡਿਊਟੀ ਦੇਹੇ श सोच ते पहिरां दांग के